ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਹਾਂ, ਲਓ ਜੀ, ਹੁਣ ਦੁਪਹਿਰ ਦਾ ਹੋ ਗਿਆ ਜੀ ਟਾਈਮ। ਦੁੱਧ ਤੋਂ ਆਇਆ ਤਾਂ ਗਰਮੀ ਬਹੁਤ ਜ਼ਿਆਦਾ ਏ, ਧੁੱਪ ਪੂਰੀ ਕੜਾਕੇ ਦੀ ਆ। ਤੇ ਅੱਜ ਹੁਣ ਕੰਮ ਭਾਈ ਦੋ ਕਰਨੇ ਆ, ਦੋਹੇ ਜ਼ਰੂਰੀ ਆ। ਪਹਿਲਾਂ ਤਾਂ ਮਹਾਰਾਜ ਨੂੰ ਨਤਮਸਤਕ ਹੋ ਕੇ ਆਉਣਾ ਏ। ਗੁਰੂ ਗੋਬਿੰਦ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਆ ਸਾਡੇ ਇੱਥੇ, ਲੋਕਲ ਏ ਪੈ ਜਾਂਦਾ ਸਾਨੂੰ, ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਜੀ। ਉੱਥੇ ਮੱਝ ਦਾ ਦੁੱਧ ਚੜ੍ਹਾਉਣਾ, ਜਿਹੜੀ ਪਿੱਛੇ ਜਿਹੇ ਆਪਣੀ ਮੱਝ ਸੂਈ ਸੀਗੀ ਤੇ ਉਹਦਾ ਦੁੱਧ ਰਹਿੰਦਾ ਹਜੇ ਚੜ੍ਹਾਉਣ ਨੂੰ, ਉਹਦਾ ਦੁੱਧ ਚੜ੍ਹਾ ਕੇ ਆਉਣਾ ਤੇ ਉੱਥੇ ਦੇ ਦਰਸ਼ਨ ਤੁਹਾਨੂੰ ਵੀ ਕਰਾਉਣੇ ਆ, ਹਨਾ। ਉੱਥੇ ਦਸਵੀਂ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਜੀ ਦੇ ਘੋੜੇ ਨੇ ਤਪਦੇ ਭੱਠੇ ਤੇ ਪੌੜ ਮਾਰੇ ਤੇ ਜੀ ਆਪਣੇ, ਤੇ ਭੱਠਾ ਠੰਡਾ ਹੋ ਗਿਆ ਤਾ। ਤੇ ਉਹ ਇਤਿਹਾਸਕ ਜਗ੍ਹਾ ਬਹੁਤ ਤਕੜੀ ਹੈ, ਉਹ ਤੁਹਾਨੂੰ ਉਹਨਾਂ ਦੇ ਦਰਸ਼ਨ ਕਰਾਉਣੇ ਆ। ਤੇ ਉਸ ਤੋਂ ਬਾਅਦ ਫਿਰ ਜਾਣਾ ਆਪਾਂ ਬੜੀਆਂ ਝੱਲੀਆਂ। ਬੜੀਆਂ ਝੱਲੀਆਂ ਆਪਣਾ ਕੰਪਿਊਟਰ ਕਰਾਹ ਚੱਲਦਾ ਜੀ ਅੱਜ। ਕੰਪਿਊਟਰ ਕਰਾਹ ਕੱਲ੍ਹ ਪਰਸੋਂ ਗਏ ਤੇ ਜੀ ਕਰਨ ਪਹਿਲਾਂ, ਉੱਦਣ ਮੀਂਹ ਪੈਣ ਕਰਕੇ ਕੰਮ ਰੁਕ ਗਿਆ ਤਾ ਅੱਧ ਵਿਚਾਲੇ ਹੀ। ਫਿਰ ਅੱਧਾ ਕੁ ਘੰਟਾ ਲੱਗਿਆ ਤਾ ਉੱਦਣ ਦਾ ਵਾਪਸ ਆ ਗਏ ਤੇ ਜਦੇ। ਤੇ ਅੱਜ ਹੁਣ ਕੰਪਿਊਟਰ ਕਰਾਹ ਚੱਲ ਰਿਹਾ ਜੀ ਉੱਥੇ। ਪ੍ਰਸ਼ਾਦਾ ਲੈ ਕੇ ਜਾਣਾ ਬਾਈ ਉਹਨਾਂ ਦਾ ਨਾਲ, ਹਨਾ। ਪਹਿਲਾਂ ਮਹਾਰਾਜ ਦੇ ਦਰਸ਼ਨ ਕਰਦੇ ਆ ਜੀ, ਉਸ ਤੋਂ ਬਾਅਦ ਚੱਲਦੇ ਆ ਫਿਰ ਖੇਤ ਨੂੰ। ਤੇ ਫੇਰ ਤੁਹਾਨੂੰ ਖੇਤ ਦਾ ਵਿਊ ਭਾਈ ਉੱਥੇ ਜਾ ਕੇ ਦਿਖਾਉਂਦੇ ਆ, ਪਨੀਰੀ ਪਨੂਰੀ ਨੂੰ ਗੇੜਾ ਮਾਰਦੇ ਆ ਜਾ ਕੇ, ਹਨਾ। ਤੇ ਆ ਜਾਓ ਫਿਰ ਚੱਲਦੇ ਆ ਅੱਗੇ, ਜੁੜੇ ਰਹੋ ਵੀਡੀਓ ਦੇ ਨਾਲ ਤੇ ਕਰੋ ਦਰਸ਼ਨ ਪਹਿਲਾਂ ਮਹਾਰਾਜ ਦੇ ਜੀ। ਪੁੱਜ ਗਏ ਗੁਰਦੁਆਰਾ ਭੱਠਾ ਸਾਹਿਬ, ਦਸਵੀਂ ਪਾਤਸ਼ਾਹੀ ਦਾ ਗੁਰਦੁਆਰਾ, ਚਰਨ ਸਥਾਨ ਆ ਜੀ ਇਹ, ਚਰਨ ਛੋਹ ਧਰਤੀ ਆ। ਉਰੇ ਬਾਬਾ ਜੀ ਨੇ ਭੱਠਾ ਠੰਡਾ ਕਰਿਆ ਤਾ, ਬਾਬਾ ਜੀ ਦੇ ਜਿਹੜੇ ਘੋੜੇ ਨੇ ਪੌੜ ਮਾਰੇ ਤੇ ਜੀ ਉਰੇ ਭੱਠੇ ਤੇ, ਤੇ ਭੱਠਾ ਠੰਡਾ ਹੋ ਗਿਆ ਸੀਗਾ। ਤੁਹਾਨੂੰ ਵੀ ਕਰਾਉਣੇ ਆ ਜੀ ਦਰਸ਼ਨ ਅੰਦਰ ਜਾ ਕੇ। ਚੱਪਲਾਂ ਖੋਲ੍ਹ ਦਈਏ ਸਾਈਡ ਤੇ। ਲਓ ਜੀ।
ਇਸ ਜਗ੍ਹਾ ਤੇ ਪੌੜ ਮਾਰੇ ਸੀਗੇ ਜੀ ਘੋੜੇ ਨੇ, ਉਹ ਤੁਸੀਂ ਦੇਖ ਸਕਦੇ ਆ ਨਿਸ਼ਾਨ, ਅੱਜ ਵੀ ਦਿਖਦੇ ਆ ਨਿਸ਼ਾਨ। ਕਰੋ ਜੀ ਦਰਸ਼ਨ। ਇਹ ਮਹਾਰਾਜ ਦਾ ਸਰੂਪ ਜੀ ਭੱਠੇ ਦੇ ਉੱਪਰ ਹੀ ਬਿਰਾਜਮਾਨ ਆ ਜੀ, ਨੀਚੇ ਭੱਠਾ ਸਾਹਿਬ। ਲਓ ਜੀ, ਕਰੋ ਦਰਸ਼ਨ ਸੰਗਤ ਜੀ। ਵਾਹਿਗੁਰੂ ਸੱਚੇ ਪਾਤਸ਼ਾਹ, ਸ਼ੁਕਰ। ਦੇਖੋ ਜੀ, ਗਰਮੀ ਇੰਨੀ ਪੈ ਰਹੀ ਹੈ, ਮੈਟ ਵਿਛਾਏ ਹੋਏ ਆ, ਵੀਰ ਹੁਣੇ ਹੁਣੇ ਪਾਣੀ ਛਿੜਕ ਕੇ ਗਿਆ ਇਹਨਾਂ ਪਰ। ਇਹ ਵੀ ਤਕਰੀਬਨ ਗਰਮ ਹੋ ਜਾਂਦੇ, ਸਮਝ ਲਓ ਇੰਨੀ ਗਰਮੀ ਹੋਈ ਵੀ। ਉਹ ਵੀਰ ਨੇ ਸਾਰੇ ਕਿਤੇ ਪਾਣੀ ਛਿੜਕਿਆ ਸਾਰੇ ਮੈਟਾਂ ਪਰ। ਤੇ ਉਰੇ ਭਾਈ ਸਾਡੇ ਵਿਊਅਰਸ ਵੀ ਸਾਨੂੰ ਮਿਲੇ ਤੇ ਮਾਛੀਵਾੜਾ ਸਾਹਿਬ ਤੋਂ ਭੈਣ ਮਿਲੀ ਤੀ ਤੇ ਨਾਲ ਮੈਨੂੰ ਲੱਗਦਾ ਉਹਨਾਂ ਦੇ ਮਦਰ ਤੇ, ਕਹਿੰਦੇ ਵੀਡੀਓ ਦੇਖਦੇ ਆ। ਜੇ ਜੈਸਮੀਨ ਹੁੰਦੀ ਨਾਲ ਤਾਂ ਉਹਨਾਂ ਨੂੰ ਵੀਡੀਓ ਵਿੱਚ ਲੈ ਲੈਂਦੇ। ਤੇ ਲਓ ਜੀ, ਆਪਾਂ ਪਹੁੰਚ ਗਏ ਹੁਣ ਲੰਗਰ ਹਾਲ 'ਚ। ਦੁੱਧ ਪਾ ਦੇਣਾ ਜੀ ਉਰੇ ਹੁਣ। ਮਾਲਕ ਕਰੇ ਪ੍ਰਵਾਨ। ਵਾਹਿਗੁਰੂ ਸੱਚੇ ਪਾਤਸ਼ਾਹ। ਆਪਾਂ ਮੱਥਾ ਟੇਕ ਲਿਆ ਜੀ, ਦਰਸ਼ਨ ਕਰ ਲਏ ਗੁਰੂ ਮਹਾਰਾਜ ਦੇ। ਤੇ ਤੁਹਾਨੂੰ ਵੀ ਭਾਈ ਆਪਾਂ ਕਰਾ ਦੇਣੇ ਹੁਣ ਵੀਡੀਓ ਦੇ ਵਿੱਚ ਦਰਸ਼ਨ, ਹਨਾ। ਤੁਸੀਂ ਵੀ ਦੇਖ ਹੀ ਲੈਣਾ ਜੀ ਮਹਾਰਾਜ ਦਾ ਸਥਾਨ। ਤੇ ਇਹ ਬਹੁਤ ਬੜਾ ਇਤਿਹਾਸਕ ਗੁਰਦੁਆਰਾ ਸਾਹਿਬ ਆ ਜੀ, ਹਨਾ। ਤੇ ਬਾਕੀ ਭਾਈ ਜਿਹੜੇ ਤਾਂ ਉਰੇ ਲੋਕਲ ਆ, ਉਹ ਤਾਂ ਚਲੋ ਦਰਸ਼ਨ ਕਰ ਲੈਂਦੇ ਆ। ਮੇਨ ਕਾਰਨ ਵੀਡੀਓ ਵਿੱਚ ਮਹਾਰਾਜ ਦੇ ਦਰਸ਼ਨ ਕਰਾਉਣ ਦਾ ਮੇਨ ਕਾਰਨ ਇਹੀ ਹੁੰਦਾ, ਜਿਹੜੇ ਸਾਡੇ ਬਾਹਰਲੇ ਵਿਊਅਰਸ ਆ, ਹਨਾ, ਉਹਨਾਂ ਨੂੰ ਭਾਈ ਦਰਸ਼ਨ ਹੋ ਜਾਂਦੇ ਆ, ਜਿਹਨੇ ਕਰਨੇ ਹੋਣ, ਹਨਾ। ਕਈ ਤਾਂ ਸਕਿੱਪ ਕਰ ਜਾਂਦੇ ਆ ਜੀ, ਕਈ ਤਾਂ ਗੁਰਦੁਆਰਾ ਸਾਹਿਬ ਦੀ ਵੀਡੀਓ ਦੇਖ ਕੇ ਜਦੇ ਸਕਿੱਪ ਕਰ ਜਾਂਦੇ ਆ। ਤੇ ਕਈ, ਤਕਰੀਬਨ 100 ਚੋਂ 80% ਇਹੋ ਜਿਹੇ ਵਿਊਅਰਸ ਆ ਜਿਹੜੇ ਕਹਿ ਲਓ ਵੀ ਐਨ ਦਿਲ ਤੇ ਉਹ ਕਰਦੇ ਆ ਵੀ ਹਾਂ ਭਾਈ, ਫੋਨਾਂ ਪਰ ਦੱਸਦੇ ਆ। ਜਦੋਂ ਹੁਣ ਪਿੱਛੇ ਸਭਾ ਸੁਭਾ ਦਿਖਾਈਆਂ ਸੀਗੀਆਂ ਹਨਾ, ਜਦੋਂ ਸਭਾ ਨੂੰ, ਸ਼ਹੀਦੀ ਜੋੜ ਮੇਲਿਆਂ ਨੂੰ ਗਏ ਤੇ ਵਿੱਚ ਵਿੱਚ ਬਹੁਤ ਸੋਹਣੇ ਸੋਹਣੇ ਕਮੈਂਟ ਆਉਂਦੇ ਤੇ ਭਾਈ ਤੁਸੀਂ ਦਰਸ਼ਨ ਕਰਵਾਏ ਹਨਾ, ਵਧੀਆ ਗੱਲ ਹੈ, ਤੇ ਇੱਦਾਂ ਭਾਈ ਹੋਰ ਜਗ੍ਹਾ ਦੇ ਵੀ ਦਰਸ਼ਨ ਕਰਾਏ ਕਰੋ। ਮੇਨ ਕਾਰਨ ਇਹੀ ਹੋ ਜਾਂਦਾ ਏ ਵੀ ਚਲੋ ਕਿਸੇ ਨੂੰ ਸਾਡੇ ਕਾਰਨ ਸਾਨੂੰ ਜਰੀਆ ਬਣ ਜਾਂਦਾ, ਚਲੋ ਸਾਡੇ ਜਰੀਏ ਕਿਸੇ ਨੂੰ ਦਰਸ਼ਨ ਹੋ ਜਵੇ ਤਾਂ ਭਾਈ ਚਲੋ ਅਸੀਂ ਭਾਗਾਂ ਵਾਲੇ ਮੰਨਦੇ ਹਾਂ ਆਪਣੇ ਆਪ ਨੂੰ ਹਨਾ, ਵੀ ਚਲੋ ਕਿਸੇ ਦੇ ਕੰਮ ਤਾਂ ਆਏ। ਤੇ ਬਾਕੀ ਹੁਣ ਮੱਥਾ ਆਪਾਂ ਟੇਕ ਲਿਆ ਜੀ, ਤੇ ਪ੍ਰਸ਼ਾਦਾ ਮੇਰੇ ਕੋਲ ਹੈ, ਬਾਈ ਉਹਨਾਂ ਦਾ, ਬਾਈ ਨਹੀਂ ਖੇਤ ਮਾ ਲੱਗੇ ਹੋਏ ਆ ਜੀ ਕੰਪਿਊਟਰ ਕਰਾ ਕਰਨ। ਤੇ ਹੁਣ ਚੱਲਦੇ ਆ ਜੀ ਉੱਥੇ ਨੂੰ। ਬਾਕੀ ਅੱਗੇ ਫਿਰ ਖੇਤਾਂ ਦਾ ਤੁਹਾਨੂੰ ਮਾਹੌਲ ਦਿਖਾਉਂਦੇ ਆ ਜਾ ਕੇ ਹਨਾ। ਬੜੀਆਂ ਝੱਲੀਆਂ ਮੇਰੇ ਤੇ ਜਾ ਨਹੀਂ ਹੋਇਆ, ਬਹੁਤ ਦੇਰ ਹੋ ਗਈ, ਪਨੀਰੀ ਪਨੂਰੀ ਵੀ ਬੀਜੀ ਵੀ ਤੀ। ਦੇਖਦੇ ਹਾਂ ਅੱਜ ਜਾ ਕੇ ਹੁਣ ਉੱਥੇ ਹਨਾ ਕੀ ਕੁਛ ਆ। ਗਰਮੀ ਬਹੁਤ ਜ਼ਿਆਦਾ ਹੈ, ਗਰਮੀ ਤੁਸੀਂ ਦੇਖ ਸਕਦੇ ਹੋ, ਉੱਦਾਂ ਹੀ ਬੈਠਿਆਂ ਨੂੰ ਗਰਮੀ ਆਈ ਜਾਂਦੀ ਆ, ਦੇਖ ਲਓ ਹਾਲ ਹਨਾ। ਤੇ ਮਾਰੀਏ ਜੀ ਹੁਣ ਸਲਫ ਗੱਡੀ ਨੂੰ, ਚੱਲਦੇ ਆਂ ਫਿਰ ਝੱਲੀਆਂ, ਮਿਲਦੇ ਤੁਹਾਨੂੰ ਜਾ ਕੇ। ਆਪਾਂ ਪਹੁੰਚ ਗਏ ਝੱਲੀਆਂ ਮੋਟਰ ਤੇ, ਤੇ ਚੱਲ ਰਿਹਾ ਜੀ ਇੱਧਰ ਕੰਪਿਊਟਰ ਕਰਾ ਦਾ ਕੰਮ। ਹੁਣ ਬਾਈ ਨੂੰ ਭਾਈ ਹਾਕ ਮਾਰੀ ਆ, ਰੋਟੀ ਖਾ ਲਾ, ਆ ਕੇ ਛਕ ਲਾ ਭਾਈ ਹਨਾ। ਉਹ ਆ ਰਿਹਾ ਟਰੈਕਟਰ, ਕੰਮ ਤਾਂ ਦੇਖੋ ਚੱਲੀਓ ਜਾਣੇ ਜੀ। ਤੇ ਬਾਕੀ ਕੰਮ ਥੋੜ੍ਹਾ ਜਿਹਾ ਹੈ ਜ਼ਿਆਦਾ, ਔਰ ਇਹ ਹੁਣ ਦੇਰ ਹੋ ਗਈ ਜੀ ਕੰਪਿਊਟਰ ਕਰਾ ਕਰਾਇਆ ਨੂੰ ਖੇਤ, ਤਾਂ ਕਰਕੇ ਥੋੜ੍ਹਾ ਜਿਹਾ ਖਿਚਾਈ ਜ਼ਿਆਦਾ ਹੋ ਰਹੀ ਆ। ਚਲੋ ਕੋਈ ਗੱਲ ਨਹੀਂ, ਤਾਂ ਜਿਹੜਾ ਟਾਈਮ ਲੱਗਣਾ ਉਹ ਤਾਂ ਲੱਗਣਾ ਹੀ ਆ ਹਨਾ, ਕਾਹਲੀ ਕਰਕੇ ਵੀ ਕੋਈ ਫਾਇਦਾ ਨਹੀਂ ਹੈਗਾ। ਜੇ ਆਏ ਆ ਵੀ ਪੱਧਰੇ ਵੀ ਨਾ ਖੇਤ ਹੋਣ, ਫੇਰ ਵੀ ਸਵਾਦ ਨਹੀਂ ਆਉਂਦਾ। ਚਲੋ ਇੱਕ ਵਾਰ ਹੁਣ ਕਰਾਉਣੇ ਤਾਂ ਹੈਗੇ, ਚੰਗੀ ਤਰ੍ਹਾਂ ਹੋ ਜਵੇ, ਉਹਦੇ ਵਰਗੀ ਰੀਸ ਨਹੀਂ ਹਨਾ। ਤੇ ਜਿੱਥੇ ਤੱਕ ਮੈਨੂੰ ਲੱਗਦਾ ਵੀ 4-5 ਕੁ ਕਿੱਲਿਆਂ 'ਚ ਤਾਂ ਘੁੰਮ ਗਿਆ, ਬਾਕੀ ਹਜੇ ਰਹਿੰਦਾ। ਤੇ ਚਲੋ ਕੋਈ ਨਹੀਂ, ਹੋਏ ਜਾਣਾ ਜੀ ਇਹ ਵੀ ਕੰਪਲੀਟ ਹਨਾ। ਅੱਜ ਜਣੀ ਪੂਰੀ ਦਿਹਾੜੀ ਠੋਕ ਕੇ ਲਾ ਕੇ ਵੀ ਮੈਨੂੰ ਲੱਗਦਾ ਫੇਰ ਵੀ ਰਹਿ ਜਾਊਗਾ, ਕੰਮ ਰਹਿ ਜਾਣਾ ਜੀ ਸ਼ਾਇਦ। ਚਲੋ ਬਾਕੀ ਦੇਖਦੇ ਹਾਂ ਹੁਣ ਕਦੋਂ ਨਿਬੜਦਾ ਹਨਾ। ਤੇ ਜਿਹੜੀ ਬਈ ਗੱਲ ਪਨੀਰੀ ਵਾਲੀ, ਉੱਦਣ ਦਾ ਮੇਰੇ ਤੇ ਝੱਲੀਆਂ ਗੇੜਾ ਵੱਜਿਆ ਨਹੀਂ ਆ। ਪਨੀਰੀ ਇੱਥੇ ਤੁਸੀਂ ਦੇਖ ਸਕਦੇ ਆਪਣੀ ਇੱਕ ਨੰਬਰ ਐਨ ਜਮਾ। ਮੈਂ ਬੈਕ ਕੈਮਰਾ ਕਰਕੇ ਦਿਖਾਨਾ ਤੁਹਾਨੂੰ। ਪਨੀਰੀ ਉਰੇ ਆਪਣੀ ਵਧੀਆ ਇੱਕ ਨੰਬਰ ਐਨ। ਤੇ ਸਾਰੀ ਤਕਰੀਬਨ ਐਨ ਵਾਰੀ ਵਾਰੀ ਸਿਰ ਬੀਜੀ ਹੋਈ ਆ। ਇੱਕ ਕਿਆਰਾ ਉਰੇ ਵਿੱਚ ਆਪਣਾ ਲਿਹਾਜੀ ਆ ਬੰਦਾ ਬਾਈ ਆਪਣਾ, ਸਾਹਮਣੇ ਮੱਕੀ ਖੜੀ ਉਹਦੀ, ਉਹ ਸਾਹਮਣੇ ਮੋਟਰ ਆ, ਉਹ ਡੇਕ ਵਾਲੇ ਦਰਖਤ ਕੋਲ ਜਿਹੜਾ ਉਹ ਡੇਕ ਦਿਖਦੀ ਆ। ਫੇਰ ਬਾਈ ਨੇ ਉਰੇ ਅੱਗੇ ਵੀ ਸਾਡੇ ਕੋਲੇ ਬੀਜ ਲਾਉਂਦਾ ਹੁੰਦਾ ਬਾਈ।
ਤੇ ਸਾਨੂੰ ਵੀ ਚਲੋ ਬਾਈ ਦੇ ਸਿਰ ਪਰ ਜੇ ਕਿਤੇ ਅਸੀਂ ਆਉਣ ਨੂੰ ਲੇਟ ਫੇਟ ਹੋ ਗਏ, ਬਾਈ ਉਹ ਪਾਣੀ ਲਾ ਦਿੰਦਾ, ਪਾਣੀ ਪੂਣੀ ਬਾਈ ਉਹ ਆਪੇ ਵਿਚਾਰਾ ਕਰ ਲੈਂਦਾ ਹਨਾ। ਤੇ ਲਓ ਜੀ ਦੇਖੋ ਪਨੀਰੀ, ਆਹ ਵਾਲੀ ਹਜੇ ਨਿਆਣੀ ਆ। ਤੇ ਆਹ ਵਾਲੇ ਕਿਆਰੇ 'ਚ ਛੱਟਾ ਦੇਣਾ, ਮੈਂ ਬੀਜ ਭੁੱਲਿਆ ਆਇਆ ਜੀ ਘਰੇ। ਬਾਈ ਨੇ ਕਿਹਾ ਤਾਂ ਬੀਜ ਲੈ ਆਈਂ, ਪਰ ਮੇਰੇ ਨਿਕਲ ਗਿਆ ਜੀ ਦਿਮਾਗ 'ਚੋਂ, ਕਾਹਲੀ ਕਾਹਲੀ 'ਚ ਲੰਘਿਆ ਆਇਆ ਮੈਂ। ਚਲੋ ਇਹਦੇ 'ਚ ਹੁਣ ਫਿਰ ਸ਼ਾਮੀ ਜਾਂ ਤਾਂ ਮੈਂ ਹੀ ਭੱਜ ਕੇ ਫੜਾ ਕੇ ਜਾਊਂਗਾ ਬਾਈ ਨੂੰ, ਜਾਂ ਫਿਰ ਬਾਈ ਆਪ ਜਾ ਕੇ ਲੈ ਆਊਂਗਾ। ਦੇਖਦੇ ਹਾਂ ਚਲੋ, ਪਰ ਅੱਜ ਸ਼ਾਮ ਨੂੰ ਇਹ ਵੀ ਬੀਜ ਦੇਣੀ, ਬੀਜ ਘਰਾਂ ਤਿਆਰ ਪਿਆ ਏ। ਆ ਵੀ ਰਹਿੰਦਾ ਕੰਪਿਊਟਰ ਹੋਣ ਨੂੰ। ਇੱਕ ਆਹ ਖੱਤਾ ਰਹਿ ਗਿਆ ਆਪਣਾ ਹੁਣ, ਇੱਕ ਰਹਿ ਗਿਆ ਇਹ ਤੇ ਅਗਲਾ ਆਹ ਵਾਲਾ ਖੱਤਾ। ਉਹ ਦੋ ਸਮਝ ਲਓ ਹੋ ਗਏ, ਤਿੰਨ ਹੋ ਗਏ। ਇੱਕ ਤਾਂ ਆਹ ਜਿਹਦੇ 'ਚ ਹੁਣ ਬੰਗਲੇ ਬੈਠੇ ਆ, ਇਹ ਹੋ ਰਿਹਾ ਏ। ਇਹ ਤੇ ਗਾਹਾਂ ਦੋ ਕਿਆਰੇ ਹੋਰ ਆ ਜੀ, ਐਡੇ ਐਡੇ, ਉਹ ਵਾਲੇ ਹੋ ਗਏ। ਉਹ ਮੈਨੂੰ ਲੱਗਦਾ ਬਾਈ ਨੇ ਵਾਹ ਤੇ ਨਾਲ ਲੱਗਦੀ ਉਹ। ਇਹ ਆਪਣੀ ਉਰੇ ਸਮਝ ਲਓ ਆਪਣੇ ਕੋਲ ਤਕਰੀਬਨ ਟਾਈਮ ਹੋ ਗਿਆ ਜ਼ਮੀਨ ਨੂੰ ਇਹਨੂੰ, ਤੇ ਕਾਫੀ ਦੇਰ ਦੇ ਕੰਪਿਊਟਰ ਹੋਏ ਵੇ ਆ ਤੇ ਜਦੋਂ ਲਾਈ ਤੀ ਇੱਕ ਵਾਰ, ਜਦੋਂ ਉਦੋਂ ਮੋਟਾ ਮੋਟਾ ਘੁਮਾ ਤਾ ਤਾ, ਮੋਟਾ ਮੋਟਾ ਕਾਹਨੂੰ, ਉਦੋਂ ਵੀ ਟਾਈਮ ਕਾਫੀ ਲੱਗ ਗਿਆ ਤਾ। ਤੇ ਹੁਣ ਬਾਈ ਫੇਰ ਹਰੇਕ ਸਾਲ ਵਾਹੁਣੇ ਖੇਤ ਹਨਾ, ਮਾੜਾ ਮੋਟੇ ਤਾਂ ਹੋ ਹੀ ਜਾਂਦੇ ਆ, ਕਿਉਂਕਿ ਇਹਨਾਂ ਦੀ ਲਾਮ ਬਹੁਤ ਆ, ਉਹ ਤੱਕ ਚੱਲ ਜਾਂਦੇ ਜੀ ਮੋਟਰ ਤੱਕ ਖੇਤ। ਮੋਟਰ ਤੋਂ ਥੋੜ੍ਹਾ ਜਿਹਾ ਉਰੇ ਹੀ ਰਹਿ ਜਾਂਦੀ ਡੋਲ। ਲਾਮ ਜ਼ਿਆਦਾ ਹੋਣ ਕਰਕੇ ਫੇਰ ਕੱਦੂ ਕੁੱਦੂ 'ਚ ਹਨਾ, ਮਾੜਾ ਮੋਟਾ ਮਿੱਟੀ ਇੱਧਰ ਉੱਧਰ ਨੂੰ। ਉਦੋਂ ਖੇਤ ਜ਼ਿਆਦਾ ਖਰਾਬ ਹੋਣ ਕਰਕੇ ਇੱਕ ਵਾਰ ਮਿੱਟੀ ਦਬਣੀ ਵੀ ਤੀ, ਅਗਲੇ ਸਾਲ ਫੇਰ ਹੋਣੇ ਤੇ, ਪਰ ਅਗਲੇ ਸਾਲ ਫੇਰ ਆਪਾਂ ਕਰਾਇਓ ਨਹੀਂ, ਜਦੇ ਇੱਦਾਂ ਹੀ ਚੱਲੀ ਜਾਂਦੇ ਆ। ਤੇ ਚਲੋ ਸਰ ਗਿਆ ਹੁਣ ਤੱਕ ਟਾਈਮ ਆਪਣਾ ਹਨਾ। ਆਹ ਖੜਾ ਆਪਣਾ ਝੋਟਾ ਹਲ ਭਾਈ, ਤੇ ਆਹ ਹੈਗਾ ਲੇਜ਼ਰ ਜੀ ਟਰੈਕਟਰ 744 ਵੀ ਬਾਈ, ਛੋਟਾ ਟਰੈਕਟਰ, ਕੰਮ 855 ਜਿੰਨਾ ਹੀ ਦਈ ਜਾਂਦਾ ਇਹ ਵੀ। ਨਾਲੇ ਐਵਰੇਜ ਵੱਧ ਆ 855 ਨਾਲੋਂ, ਕੰਮ ਉਨਾ ਹੀ ਦਈ ਜਾਂਦਾ। ਚਾਹੇ ਤੂੜੀ ਵਾਲੀ ਮਸ਼ੀਨ ਨੂੰ ਜੋੜ ਦੋ, ਚਾਹੇ ਲੇਜ਼ਰ ਨੂੰ ਜੋੜ ਦੋ, ਹਰੇਕ ਪਾਸੇ ਨੂੰ ਝੋਟਾ ਟਰੈਕਟਰ ਆ ਜੀ। ਖਰਚਾ ਘੱਟ ਆ ਇਹਦਾ। ਇੱਕ ਵਾਰ ਬਾਈ ਦੱਸਦਾ ਤਾਂ ਮੇਰਾ ਉਸਤਾਦ ਤਾਂ ਜਿਹੜਾ, ਜਿਨ੍ਹਾਂ ਕੋਲ ਮੈਂ ਤੂੜੀ ਵਾਲੀ ਮਸ਼ੀਨ ਚਲਾਈ, ਉਹਨਾਂ ਦਾ ਹੀ ਟਰੈਕਟਰ ਆ ਇਹ, ਇਹ ਉਹਨਾਂ ਦੇ ਛੋਟੇ ਭਰਾ ਦਾ, ਹਨਾ। ਉਹ ਬਾਈ ਦੱਸਦਾ ਤਾ, ਕਹਿੰਦਾ ਕਿਤੇ ਕੰਪਿਊਟਰ ਨਾ, ਸੌਰੀ, ਦੂਆ ਕਰਾਹ ਕਰਨ ਚਲੇ ਗਏ, ਸਿੰਪਲ ਕਰਾਹ ਗੱਲ ਖਿੱਚਦੇ ਹੋਣੇ। ਕਹਿੰਦਾ 744 855 ਦੇ ਉੱਪਰ ਨੂੰ ਹੋ ਜੇ ਕਰੇ, ਮਤਲਬ ਕਹਿਣ ਦਾ 855 ਨਾਲੋਂ ਜ਼ਿਆਦਾ ਤੋਰਾ।
ਉਹ ਉੱਪਰ ਮਾਡਲ ਡਾਊਨ ਤੇ ਦੋਹੇ ਟਰੈਕਟਰਾਂ ਦੇ। ਬਾਕੀ ਭਾਈ ਆਪਣੀ ਆਪਣੀ ਚਲਾਈ ਦਾ ਵੀ ਫਰਕ ਹੁੰਦਾ ਹਨਾ, ਢੰਗ ਹੁੰਦਾ ਕਈ ਬੰਦਿਆਂ ਨੂੰ ਰਾਹ ਚਲਾਉਣ ਦਾ ਵੀ। ਲਓ ਜੀ, ਇਹ ਤੇ ਬਾਅਦ ਆਹ ਖੇਤਾਂ ਤੇ ਬਾਅਦ ਫਿਰ ਵਾਰੀ ਆ ਜਾਣੀ ਹੈ ਇਹਨਾਂ ਖੇਤਾਂ ਦੀ। ਇਹ ਵੀ ਹੋ ਗਿਆ ਮੈਨੂੰ ਲੱਗਦਾ, ਉਹ ਦੋ ਕਿਆਰੇ ਉਹ ਵੀ ਵਾਹੇ ਪਏ ਆ, ਉਹ ਵਾਲਾ, ਉਹ ਥੱਲੇ ਵਾਲਾ, ਇਹ ਵੀ ਵਾਹ ਤੇ ਮੈਨੂੰ ਲੱਗਦਾ ਮੁੰਡਿਆਂ ਨੇ ਭਾਈ, ਇਹ ਵੀ ਹੋ ਗਏ। ਆਹ ਦੋ ਖੇਤ ਰਹਿ ਗਏ, ਇੱਕ ਉਹ ਥੱਲੇ ਰਹਿ ਗਿਆ ਜੀ, ਉਹ ਜਿਹੜੀ ਮੋਟਰ ਦਿਖਦੀ ਸਾਹਮਣੇ ਉੱਥੇ ਆ ਜੀ, ਉਹ ਲੰਬੇ ਲੋਟ ਦਾ ਇੱਕੇ ਖੇਤ ਇੱਦਾਂ। ਤੇ ਫਿਰ ਇੱਕ ਆਹ ਗੰਨੇ ਵਾਲਾ ਖੇਤ ਆ ਗਿਆ ਇੱਧਰ, ਉਹ ਸੜਕ ਦੇ ਨਾਲ, ਪਪੂਲਰਾਂ ਦੇ ਨਾਲ। ਉਹਦੇ ਗੰਨਾ ਪੱਟਿਆ ਇਸ ਵਾਰ, ਇਹਦਾ ਤਾਂ ਜ਼ਿਆਦਾ ਬੁਰਾ ਹਾਲ ਹੋਊਗਾ ਮੇਰੇ ਖਿਆਲ ਨਾਲ। ਇਹ ਤਾਂ ਮੈਨੂੰ ਲੱਗਦਾ ਪਹਿਲਾਂ ਵੀ ਨਹੀਂ ਤਾਂ ਕਰਾ ਹੋਇਆ ਸ਼ਾਇਦ। ਤੇ ਚਲੋ, ਜਿਹੜਾ ਟਾਈਮ ਲੱਗਣਾ ਉਹ ਤਾਂ ਲੱਗਣਾ ਹੀ ਆ ਹਨਾ। ਲਓ ਜੀ, ਬਾਕੀ ਆਹ ਆ ਗਈ ਆਪਣੀ ਮੋਟਰ। ਤੁਸੀਂ ਪਾਣੀ ਦੇਖੋ ਕਿਆ ਕੰਮ ਦਾ ਹੈ, ਨੀਲਾ ਪਿਆ ਪਾਣੀ, ਹਨਾ। ਉਰੇ ਨਹਿਰ ਦੀ ਸੇਮ ਆ ਜਾਂਦੀ ਹੈ ਜੀ। ਇੱਧਰਲੇ ਪਾਸੇ ਵੀ ਆਪਣਾ ਨਹਿਰ ਪੈ ਜਾਂਦੀ, ਪੱਕੀ ਨਹਿਰ, ਤੇ ਇੱਧਰ ਉਹ ਅੱਗੇ ਜਾ ਕੇ ਪੈ ਜਾਂਦੀ ਕੱਚੀ ਨਹਿਰ। ਦੋਨੇ ਪਾਸੇ ਨਹਿਰਾਂ ਹੈ ਤੇ ਵਿਚਾਲੇ ਪੈ ਜਾਂਦਾ ਏਰੀਆ ਜਿੰਨਾ ਵੀ ਆ ਇਹ। ਇਹ ਪਾਣੀ ਦਾ ਟੇਸਟ ਵੀ ਉਰੇ ਬਹੁਤ ਵਧੀਆ, ਪਾਣੀ ਉੱਦਾਂ ਵੀ ਸਾਫ਼ ਪਿਆ ਐਨ। ਤੇ ਬਾਕੀ ਭਾਈ ਅੰਬੀਆਂ ਲੱਗੀਆਂ ਹੋਈਆਂ ਏ, ਹਨਾ। ਤੇ ਅੰਬੀਆਂ ਹੁਣ ਦੇਖਦੇ ਆਂ, ਸਲਾਹ ਮੇਰੀ ਬਣਦੀ, ਹੁਣ ਤਾਂ ਮੇਰੇ ਕੋਲ ਟਾਈਮ ਘੱਟ ਆ, ਕੱਲ੍ਹ ਕੁੱਲ੍ਹ ਨੂੰ ਦੇਖ ਕੇ ਹਨਾ, ਫੇਰ ਤੋੜ ਕੇ ਲੈ ਕੇ ਜਾਣਾ, ਅਚਾਰ ਚੂਰ ਪਾਈਏ। ਅੰਬੀਆਂ ਤੁਸੀਂ ਦੇਖ ਸਕਦੇ ਆ, ਵਿੱਚ ਵਿੱਚ ਤਾਂ ਚੰਗੇ ਗੁੱਛੇ ਲੱਗੇ ਹੋਏ ਆ। ਆਹ ਦੇਖੋ। ਤੇ ਵਿੱਚ ਨੂੰ ਕੱਢਦੇ ਆ ਜੀ ਹੁਣ ਟਾਈਮ, ਫਿਰ ਲੈ ਕੇ ਜਾਊਂਗਾ, ਪਾ ਲਈਏ ਫਿਰ ਅਚਾਰ ਜਾ ਕੇ। ਆਹ ਦੇਖ ਲਓ, ਅੰਬ ਉੱਪਰ ਦੇ ਗਿਰੀ ਜਾਂਦੇ ਆ। ਉਰੇ ਵੀ ਬੂਟੇ ਕਿੰਨੇ ਹੋ ਗਏ ਅੰਬਾਂ ਦੇ, ਆਹ ਦੇਖੋ। ਉਹ ਪਰ ਇਹ ਜੜ ਚ ਗਏ ਐਨ, ਜਾਂ ਤਾਂ ਇਹ ਇੱਥੋਂ ਪੱਟ ਕੇ ਕਿਤੇ ਹੋਰ ਲਾ ਹੋਣੇ ਆ। ਆਹ ਛੋਟੇ ਛੋਟੇ ਕਿੰਨੇ ਹੋ ਗਏ ਆ ਦੇਖੋ। ਦਰਖਤ ਉਰੇ ਬਥੇਰੇ ਆ ਜੀ, ਦਰਖਤ ਤਾਂ ਆ ਵੀ ਤਿੰਨ ਚਾਰ ਅੰਬੇ ਖੜੇ ਛੋਟੇ। ਦਰਖਤ ਤਾਂ ਉਰੇ ਜਾਮਣ ਦਾ ਦਰਖਤ ਦਾ ਬਹੁਤ ਜਾਮਣਾਂ ਲੱਗਦੀਆਂ ਤੇ ਉਹਨੂੰ, ਉਹ ਪਿੱਛੇ ਪਰ ਪਟਾ ਹੋ ਗਿਆ। ਚਲੋ ਕੋਈ ਨਹੀਂ, ਹੋਰ ਲਾਵਾਂਗੇ ਲਿਆ ਕੇ। ਬਾਈ ਲੱਗਿਆ ਹੁਣ ਸਲਫ ਮਾਰਨ ਘੋੜੇ ਨੂੰ। ਬਾਈ, ਐਵਰੇਜ ਕਿੰਨੀ ਕੁ ਕੱਢੀ ਜਾਂਦਾ ਇਹ? ਨਾ, ਆਈਡੀਆ ਜਾਂ ਫੇਰ ਵੀ। ਘੰਟੇ ਦਾ ਹੈ। ਆ ਇੰਨਾ ਕੁ ਤਾਂ ਚੱਲ ਹਾਕੀ ਦਾ ਬਣਦਾ ਵੀ ਆ। ਲਓ ਜੀ।
ਉਹ ਮੁੰਡਾ ਆਪ ਜਿਹਦਾ ਭਾਈ ਲੇਜ਼ਰ ਕਰਾਹ ਏ, ਉਹ ਡਿਊਟੀ ਵੀ ਕਰਦਾ ਤੇ ਆਪ ਉਹ ਆਇਆ ਨਹੀਂ ਅੱਜ। ਇਹ ਮੁੰਡਾ ਰੱਖਿਆ ਹੋਇਆ ਬਾਈ ਨੇ ਡਰਾਈਵਰ, ਤੇ ਉਹ ਕੰਮ ਇਹ ਵੀ ਵਧੀਆ ਕਰਦਾ ਵੈਸੇ, ਆਪਣਾ ਕੰਮ ਸਮਝ ਕੇ ਕਰਦਾ। ਲਓ ਜੀ, ਚੱਲ ਗਿਆ ਸਿਸਟਮ। ਉਹ ਵਾਲੇ ਹੋ ਗਏ ਬਾਈ, ਉਹ ਬੜੇ ਕਿਆਰੇ ਦੂਏ?
ਹਾਂ, ਉਹ ਹੋ ਗਏ, 2.5 ਕੁ ਕਿੱਲੇ ਹੋ ਗਏ ਉਹ।
ਹਾਂ।
ਤੇ 2 ਕੁ ਕਿੱਲੇ ਇੱਧਰ ਹੋ ਗਏ।
ਬਾਕੀ ਆਹ ਹੋ ਗਿਆ ਹਨਾ।
ਆ ਵੀ ਹੋ ਚੱਲਾ ਕਹਿੰਦੇ ਲੰਬੀ।
ਆ ਇਹ ਵੀ ਹੋਇਆ ਬਾਈ ਆ।
ਬਾਕੀ ਟਾਈਮ ਲੱਗ ਜਾਣਾ ਜੇ ਖਾਸਾ, ਤਕਰੀਬਨ 12-1 ਵੱਜ ਜਾਣਾ।
12-1 ਵੱਜ ਜਾਣੇ ਰਾਤ ਦੇ ਹਨਾ।
ਮਤਲਬ ਵੀ 2.5 ਕਿੱਲੇ ਥੱਲੇ ਪਏ ਆ।
ਹਾਂ।
ਡੇਢ ਗੰਨੇ ਵਾਲਾ, ਚਾਰ। ਦੋ ਆਹ ਹੋਣੇ ਆ।
ਮੈਂ ਕਹਿੰਦਾ ਸਵੇਰ ਨੂੰ ਕਰ ਲਿਓ ਯਾਰ, ਕਿ ਅੱਜੇ ਕਰਕੇ ਜਾਣਾ?
ਟਾਈਮ ਨਹੀਂ ਹੈਗਾ, ਕਹਿੰਦੇ ਅਸੀਂ ਹੋਰ ਕਿਤੇ ਜਾਣਾ ਫਿਰ।
ਅੱਛਾ, ਹੋਰ ਪਾਸੇ ਜਾਣਾ। ਚੱਲ ਫੇਰ ਆਪਾਂ ਨੂੰ ਵੀ ਹੈ ਤਾਂ ਫਾਇਦਾ ਹੀ ਆ, ਗਾਹੀ ਤੇ ਵਾਹ ਕੇ ਤਿਆਰ ਹੋ ਜੂਗੇ ਕਿ ਨਹੀਂ?
ਹਾਂ ਯਾਰ, ਹੁਣ ਰੋਜ਼ ਰੋਜ਼ ਫੇਰ ਇੱਥੇ ਹੀ ਬੰਦਾ ਫਸਿਆ ਰਹਿੰਦਾ। ਨਿਬੇੜ ਕੇ ਕੰਮ ਆਪਣਾ ਹੋਰ ਕੋਈ।
ਚੱਲ ਆਹ ਵਧੀਆ ਕਰਿਆ, ਪੱਕੀਆਂ ਡੌਲਾਂ ਰੱਖ ਲੀਆਂ ਐਤਕੀ, ਵਾਹੀਆਂ ਨਹੀਂ। ਹੁਣ ਆਪਣਾ ਆਏ ਆ ਖੇਤ ਤਾਂ ਫਿਰ ਸਮਝ ਲਾ ਤਿਆਰ ਏ ਆਪਣੇ ਵਹਾਈ ਦੀ।
ਹਾਂ, ਬਸ ਇਹਦੇ ਆਪਾਂ ਮਿੱਟੀ ਲਵਾ ਕੇ ਭਈਆਂ ਤੇ।
ਹਾਂ।
ਬਾਕੀ ਤਾਂ ਆਪਾਂ ਕੱਦੂ ਮਈ ਲਾਵਾਂਗੇ।
ਬਾਕੀ ਚੇਪੇ ਕੱਦੂ 'ਚ ਲੱਗ ਜਾਣੇ ਹਨਾ। ਤੇ ਬੰਦਾ ਕੋਈ ਦੇਖਿਆ ਫੇਰ ਹੁਣ ਪੱਕਾ ਰੱਖਣੇ ਨੂੰ?
ਬੰਦਾ ਯਾਰ ਆਏ ਤਾਂ ਹੈ ਮੋਟਰ 'ਤੇ ਭਈਏ ਹੁਣ। ਕਿਹਾ ਤਾਂ ਹੈ ਇਹਨਾਂ ਨੂੰ, ਕਹਿੰਦੇ ਦੇਖ ਲੈਂਦੇ ਜੇ ਕੋਈ ਬਈ ਵਿੱਚ ਬੰਦੇ ਨੇ ਕਿਸੇ ਨੇ ਜੀਰੀ ਨਹੀਂ ਲਾਉਣੀ ਹੋਈ। ਚੱਲ ਮੈਂ ਕਿਹਾ ਅਗਲੇ ਗੱਲ ਕਰ ਲੈਂਦੇ ਮਹੀਨੇ ਦੀ।
ਆਹੋ, ਮਹੀਨੇ ਮਹੀਨਾ 2 ਮਹੀਨੇ ਲਵਾ ਦੇਵੇ, ਸਾਡੇ ਨਾਲ ਉਹੀ ਬਹੁਤ ਆ, ਠੀਕ ਨੀ?
2 ਮਹੀਨੇ ਲਵਾ ਦੇ। ਅੱਜੇ ਆਏ ਆ।
ਅੱਛਾ, ਅੱਜ ਆਏ?
ਅੱਜ ਆਏ ਆ।
ਉਹੀ ਬਿੱਲੂ ਹੋਰੀਂ ਆਏ ਕਿ ਹੋਰ?
ਬਿੱਲੂ ਆਪ ਨਹੀਂ ਆਇਆ, ਪਰ ਬੰਦੇ ਉਹੀ ਆ ਪੁਰਾਣੇ।
ਬੰਦੇ ਉਹੀ ਆ।
ਬੰਦੇ ਉਹੀ ਆ।
ਠੀਕ ਆ, ਠੀਕ ਆ। ਲਓ ਜੀ, ਚੱਲ ਰਿਹਾ ਕਰਾਹ ਜੋਰਾਂ ਸ਼ੋਰਾਂ ਤੇ। ਤੇ ਇੱਧਰ ਥੋੜਾ ਜਿਹਾ ਉੱਚਾ ਜੀ, ਇੱਧਰੋਂ ਜਾ ਰਹੀ ਹੈ ਉੱਧਰ ਨੂੰ ਮਿੱਟੀ, ਨਾ ਉੱਧਰ ਤੇ ਇੱਧਰ ਨੂੰ ਆ ਰਹੀ ਹੈ।
ਇਹ ਇੱਧਰ ਉੱਧਰ ਨੂੰ ਜਾ ਰਹੀ ਹੈ।
ਕਰਾਹ ਤਾਂ ਉੱਧਰ ਤੇ ਵੀ ਭਰਿਆ ਹੁੰਦਾ।
ਮੋੜ ਲੈਣੀ ਇਹਨੇ। ਇੱਧਰ ਤੇ ਇੱਧਰ ਨੂੰ ਜਾ ਰਹੀ ਹੈ।
ਤੇ ਇੱਧਰ ਤੇ ਉੱਧਰ ਨੂੰ ਜਾ ਰਹੀ ਹੈ ਜੀ ਮਿੱਟੀ। ਦੇਖੋ ਜੀ, ਹੈ ਨਜ਼ਾਰੇ ਇਹਦੇ, ਕਿਆ ਸਿਸਟਮ ਬਣਾਤਾ ਦੇਖ ਲਓ, ਜਿੱਥੇ ਉੱਚਾ ਇਹਨੇ ਆਪੇ ਚੱਕ ਲੈਣੀ, ਜਿੱਥੇ ਨੀਵਾਂ ਉੱਥੇ ਆਪੇ ਛੱਡ ਦੇਣੀ। ਹੈਂ, ਤਕਨੀਕ।
ਇਹ ਚੀਜ਼ ਦਾ ਫਾਇਦਾ ਬਹੁਤ ਆ।
ਫਾਇਦਾ, ਹਾਂ।
ਇਹ ਚੀਜ਼ ਦਾ ਆਪ ਨੂੰ ਵੀ ਬੰਦੇ ਨੂੰ ਫਾਇਦਾ ਯਾਰ, ਊਂ ਵੀ ਦੇਖੀਏ ਪਾਣੀ ਦੀ ਬੱਚਤ ਬਹੁਤ ਆ।
ਪਾਣੀ ਦੀ ਬੱਚਤ।
ਨਹੀਂ ਕਿਤੇ ਮਾੜੀ ਜਿਹੀ ਖੂੰਜਾ ਉੱਚਾ ਹੋਵੇ, ਉਹਨੂੰ ਵਾਸਤੇ ਹੀ ਘੰਟਾ ਡੇਢ ਘੰਟਾ ਮੋਟਰ ਫਾਲਤੂ ਚੱਲੀ ਜਾਂਦੀ ਆ, ਭਰਨੇ ਦਾ ਨਾਂ ਹੀ ਨਹੀਂ ਲੈਂਦਾ।
ਹਾਂ, ਇਹ ਤਾਂ ਹੈ।
ਹਾਂ। ਹੁਣ ਕਿੱਥੇ ਸਾਰੇ ਖੇਤ 'ਚ 2 ਘੰਟੇ ਮੈਂ ਪਾਣੀ ਘੁੰਮ ਜਾਣਾ, ਕਿਤੇ ਢਲੀ ਬਣੀ ਹੋਵੇ, ਉਹ ਨਹੀਂ ਘੰਟਾ ਭਰਦੀ ਹੈ।
ਉਹ ਘੰਟਾ ਨਹੀਂ ਭਰਦੀ, ਸਹੀ ਗੱਲ ਆ।
ਆਹ ਚੀਜ਼ ਦਾ ਫਾਇਦਾ ਬਹੁਤ ਆ।
ਇਹ ਵੀ ਗੱਲ ਆ।
ਇੱਕ ਛੋਟੀ ਜਿਹੀ ਤਲੀ ਨੂੰ ਇਹ ਘੰਟਾ ਲੱਗ ਜਾਂਦਾ।
ਘੰਟਾ ਲੱਗ ਜਾਂਦਾ ਭਰਨੇ ਨੂੰ। ਐਂ ਵੀ ਇੱਕ ਤਾਂ ਊਂ ਵੀ ਕੱਦੂ ਕੁੱਦੂ ਕਰਨਾ ਵੀ ਸੌਖਾ ਯਾਰ, ਨਾ ਤਾਂ ਫਿਰ ਕੱਦੂ ਮਾ ਖਿੱਚ ਹੁੰਦਾ ਏ।
ਹਾਂ। ਖਿੱਚ ਹੁਣ ਆਏ ਆ ਆਪਣਾ ਲੈਵਲ ਇੱਕ ਜਗ੍ਹਾ ਬੰਨ੍ਹ ਲਓ।
ਹਾਂ, ਆਪਣਾ ਰੂਟਾਵੇਟਰ ਐਨ ਤਸੱਲੀ ਨਾਲ ਬੰਦਾ ਕਰ ਕਰ।
ਹਾਂ, ਕਿਧਰੇ ਨੂੰ ਖਿੱਚ ਖਿਚਾਈਏ ਦੀ ਲੋੜ ਨਹੀਂ ਹੈ, ਠੀਕ ਨੀ?
ਨਹੀਂ ਫਿਰ ਐਂ ਵੀ ਖਿੱਚ ਖਿਚਾਈ ਆ ਯਾਰ, ਹੁਣ ਘੇਰੇ ਲੰਬੇ ਬਹੁਤ ਆ। ਹਾਂ। ਜੇ ਕਿਤੇ ਇੱਧਰਲੀ ਸਾਈਡ ਉੱਚੀ ਹੋਵੇ, ਐਡੀ ਦੂਰ ਨੂੰ ਖਿੱਚ ਕਿਹੜੇ ਹੁੰਦਾ।
ਬਿਲਕੁਲ, ਬਿਲਕੁਲ। ਤੇ ਖੇਤ ਦੀ ਲੰਬਾਈ ਬਹੁਤ ਆ। ਤੇ ਲਓ ਜੀ, ਚੱਲ ਰਿਹਾ ਸਿਸਟਮ। ਤਾਂ ਹੁਣ ਜੱਟਾਂ ਦੇ ਇੱਕਣੀ ਦੁਪਹਿਰੇ ਲੰਘਣੇ ਸਿਰਾਂ ਪਰ ਨੂੰ।